ਸਤਿ ਸ਼੍ਰੀ ਅਕਾਲ ਜੀ। ਆਪਾਂ Yaddi pandit Cloth House Chauke, ਅੱਜ ਆਪਾਂ ਤੁਹਾਡੇ ਲਈ ਬਹੁਤ ਹੀ ਸੋਹਣਾ ਆਰਟੀਕਲ ਲੈ ਕੇ ਆਏ ਹਾਂ ਜੀ। ਹੈਂਡ ਦੇ ਵਿੱਚ ਬਹੁਤ ਸੋਹਣਾ ਹੈਂਡ ਵਰਕ ਹੋਇਆ ਹੋਇਆ ਹੈਗਾ, ਪ੍ਰਿੰਟ ਦੇ ਉੱਪਰ ਹੈਂਡ ਦਾ ਕੰਮ ਹੋਇਆ ਹੈਗਾ ਜੀ। ਪਾਰਟੀ ਵੀਅਰ ਜਾਂ ਰੂਟੀਨ ਦੇ ਵਿੱਚ ਤੁਸੀਂ ਦੋਨੇ ਤਰ੍ਹਾਂ ਨਾਲ ਇਹ ਸੂਟ ਬਣਾ ਸਕਦੇ ਹੋ ਜੀ। ਨਾਲ ਫੁੱਲ ਪਿਓਰ ਦਾ ਦੁਪੱਟਾ ਆਊਗਾ, ਵਿਸਕੋਸ ਔਰਗੈਂਜ਼ਾ ਕੱਪੜਾ ਲੱਗਿਆ ਜੀ, ਵਧੀਆ ਵਾਲੀ ਕੁਆਲਿਟੀ ਲੱਗੀ ਹੈ ਜੀ ਕੱਪੜੇ ਦੀ, ਇਦਾਂ ਨਹੀਂ ਹੈਗੀ ਵੀ ਡਾਊਨ ਕੁਆਲਿਟੀ ਲੱਗੀ ਹੈ। ਵਧੀਆ ਵਾਲਾ ਕੱਪੜੇ ਦੇ ਉੱਪਰ ਵਿਸਕੋਸ ਕੱਪੜਾ ਹੋਊਗਾ, ਹੈਂਡ ਦਾ ਕੰਮ ਆਊਗਾ ਜੀ। ਇਹਦੇ ਵਿੱਚ ਕਲਰ ਆਏਗੇ ਚਾਰ ਜੀ, ਚਾਰ ਕਲਰ ਹੋਣਗੇ ਤੇ ਬਹੁਤ ਹੀ ਸੋਹਣੇ ਕਲਰ ਹੋਣਗੇ, ਸਾਰੇ ਇੰਗਲਿਸ਼ ਦੇ ਕਲਰ ਹੋਣਗੇ। ਚੈੱਕ ਕਰੋ ਜੀ। ਹੈਂਡ ਦਾ ਕੰਮ ਆਊਗਾ, ਫੁੱਲ ਪਿਓਰ ਦੁਪੱਟੇ ਹੋਣਗੇ, ਵਿਸਕੋਸ ਕੱਪੜਾ ਲੱਗਿਆ ਜੀ ਪਿਓਰ ਵਾਲਾ ਵਧੀਆ ਚ ਕੱਪੜਾ, ਇਦਾਂ ਨਹੀਂ ਹੈਗਾ ਡਾਊਨ ਕੁਆਲਿਟੀ ਦਾ ਲੱਗਿਆ ਹੋਇਆ। ਰੇਟ ਆਪਾਂ ਤੁਹਾਨੂੰ ਦੇਵਾਂਗੇ ਬਹੁਤ ਹੀ ਜ਼ਿਆਦਾ ਘੱਟ ਜੀ। 15-1500 ਦੀ ਰੇਂਜ ਵਾਲੇ ਸਾਰੇ ਸੂਟ ਹੈ, ਆਪਾਂ ਤੁਹਾਨੂੰ ਬਹੁਤ ਹੀ ਜ਼ਿਆਦਾ ਘੱਟ ਕਰਕੇ ਦੇਵਾਂਗੇ ਜੀ। ਚੈੱਕ ਕਰੋ ਜੀ, ਪਾਰਟੀ ਵੀਅਰ ਬਹੁਤ ਹੀ ਸਰਦਾਰੀ ਜੀ ਲੁੱਕ ਵਾਲੇ ਸੂਟ ਸਿਰਫ 895 ਰੁਪਏ ਜੀ। ਰੇਟ ਰਹੂਗਾ 895 ਰੁਪਏ। ਕਲਰ ਬਹੁਤ ਹੀ ਜ਼ਿਆਦਾ ਲਾਜਵਾਬ, ਵਰਕ ਬਹੁਤ ਜ਼ਿਆਦਾ ਸੋਹਣਾ ਕੀਤਾ, ਸਾਰਾ ਹੈਂਡ ਦਾ ਕੰਮ ਆਊਗਾ ਜੀ, ਜਿਹੜਾ ਹੁਣ ਸਭ ਤੋਂ ਵੱਧ ਲੇਟੈਸਟ ਚੱਲ ਰਿਹਾ ਹੈਗਾ। ਵਿਸਕੋਸ ਕੱਪੜਾ ਆਊਗਾ ਜੀ, ਕੱਪੜਾ ਲਾਜਵਾਬ, ਵਰਕ ਦੀ ਡਿਜ਼ਾਈਨਿੰਗ ਲਾਜਵਾਬ ਤੇ ਨਾਲ ਦੁਪੱਟਾ ਵੀ ਬਹੁਤ ਜ਼ਿਆਦਾ ਲਾਜਵਾਬ ਜੀ, ਬਹੁਤ ਸੋਹਣਾ ਦੁਪੱਟਾ। ਇਹਦਾ ਅਗਲਾ ਕਲਰ ਆਊਗਾ। ਇਹਦੇ ਵਿੱਚ ਤੁਹਾਨੂੰ ਬਹੁਤ ਸਾਰੇ ਡਿਜ਼ਾਈਨ ਮਿਲ ਜਾਣਗੇ। ਅੱਜ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਸਿਰਫ ਦੋ ਡਿਜ਼ਾਈਨ ਹੀ ਦਿਖਾਵਾਂਗੇ ਜੀ, ਕਿਉਂਕਿ ਫਿਰ ਵੀਡੀਓ ਬਹੁਤ ਜ਼ਿਆਦਾ ਲੰਬੀ ਬਣ ਜਾਂਦੀ ਹੈ। ਅੱਗੇ ਆਪਾਂ ਤੁਹਾਨੂੰ ਹੋਰ ਵੀ ਦਿਖਾਵਾਂਗੇ। ਵੀਡੀਓ ਨੂੰ ਬਿਲਕੁਲ ਵੀ ਸਕਿਪ ਨਾ ਕਰਿਓ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਜੀ। ਦੇਖੋ ਜੀ, ਬਹੁਤ ਹੀ ਸੋਹਣਾ ਲਾਜਵਾਬ ਜਿਹਾ ਪੀਸ ਬਣਿਆ ਹੈਗਾ। ਦੇਖੋ ਵਰਕ ਦੇ ਨਾਲ, ਇਹ ਵਰਕ ਵੀ ਸਭ ਤੋਂ ਵੱਧ ਚੱਲ ਰਿਹਾ ਜੀ। ਦੁਪੱਟਾ ਦੇਖੋ ਕਿੰਨਾ ਸ਼ਾਨਦਾਰ ਦੁਪੱਟਾ ਬਣਿਆ ਹੋਇਆ ਹੈਗਾ। ਆਪਾਂ ਤੁਹਾਨੂੰ ਦੁਪੱਟਾ ਵੀ ਖੋਲ ਕੇ ਦਿਖਾ ਦਿੰਨੇ ਆ। ਬਹੁਤ ਹੀ ਜ਼ਿਆਦਾ ਸ਼ਾਨਦਾਰ ਦੁਪੱਟਾ, ਬਹੁਤ ਹੀ ਜ਼ਿਆਦਾ ਘੱਟ ਪ੍ਰਾਈਸ ਤੇ। ਆਪਾਂ ਇਹ ਚੀਜ਼ ਨੂੰ ਸਪੈਸ਼ਲ ਧਿਆਨ ਦੇ ਵਿੱਚ ਰੱਖਦੇ ਹਾਂ, ਕੱਪੜੇ ਦੀ ਕੁਆਲਿਟੀ ਵੱਧ ਦਿੱਤੀ ਜਾਏ ਤੇ ਰੇਟ ਬਹੁਤ ਹੀ ਜ਼ਿਆਦਾ ਘੱਟ, ਘੱਟ ਤੋਂ ਵੀ ਘੱਟ। ਲਓ ਜੀ, 2.5-2.5 ਮੀਟਰ ਦੇ ਦੁਪੱਟੇ ਹੋਣਗੇ, ਕੱਟ ਫੁੱਲ ਰਹੂਗੀ, ਪੀਸ ਬਹੁਤ ਸੋਹਣੇ ਆ ਜੀ। ਰੇਟ ਸਿਰਫ 895 ਰੁਪਏ। ਅਗਲਾ ਕਲਰ ਆ ਗਿਆ ਜੀ, ਆ ਲਓ ਜੀ, ਇੱਕ ਇਹਦੇ 'ਚ ਆਹ ਵਾਲਾ ਡਿਜ਼ਾਈਨ ਆ ਜਾਊਗਾ ਜੀ, ਇੱਕ ਆਊਗਾ ਇਹਦੇ 'ਚ ਆਹ ਵਾਲਾ ਡਿਜ਼ਾਈਨ ਜੀ। ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਬੈਲ ਆਈਕਨ ਦਾ ਬਟਨ ਜਰੂਰ ਦਬਾ ਦਿਓ ਤਾਂ ਕਿ ਤੁਹਾਨੂੰ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ ਜੀ। ਧੰਨਵਾਦ ਜੀ।